ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੀ ਸਾਰੀ YouTube family ਦਾ ਮੇਰੇ ਚੈਨਲ ਤੇ। ਤੇ ਧੰਨਵਾਦ ਤੁਹਾਡਾ ਬਹੁਤ-ਬਹੁਤ ਮੇਰੀਆਂ ਵੀਡੀਓ ਨੂੰ ਪਿਆਰ ਦੇਣ ਦੇ ਲਈ। ਐਵੇਂ ਹੀ ਮੇਰੀਆਂ ਵੀਡੀਓ ਤੁਸੀਂ ਸੁਣਦੇ ਰਿਹਾ ਕਰੋ, ਲਾਈਕ ਕਰਦੇ ਰਿਹਾ ਕਰੋ। ਰੋਜ਼ ਤੁਹਾਡੇ ਲਈ ਨਵਾਂ ਕੰਟੈਂਟ ਲੈ ਕੇ ਹਾਜ਼ਰ ਹੋਇਆ ਕਰੂੰਗੀ, ਨਵੀਂ ਮੋਟੀਵੇਸ਼ਨਲ ਵੀਡੀਓ। ਅੱਜ ਦੀ ਜਿਹੜੀ ਵੀਡੀਓ ਹੈ ਜੀ, ਉਹ ਹੈ ਇੱਕ ਪਿੰਡ ਵਿੱਚ ਰਹਿੰਦੇ ਦੋ ਜ਼ਿਮੀਂਦਾਰ ਭਰਾਵਾਂ ਦੀ। ਜ਼ਿਮੀਂਦਾਰ ਭਰਾ ਜਿਹੜੇ ਕਿ ਇੱਕ ਭਰਾ ਜਿਹੜਾ ਥੋੜ੍ਹਾ ਚੁਸਤ ਚਲਾਕ ਹੁੰਦਾ ਤੇ ਇੱਕ ਬੜਾ ਇਮਾਨਦਾਰ ਤੇ ਕਮਾਈ ਕਰਨ ਵਾਲਾ ਹੁੰਦਾ। ਅਸੀਂ ਅਕਸਰ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਇੱਕ ਜਿਹੜਾ ਛੋਟਾ ਜਾਂ ਵੱਡਾ ਭਾਈ ਹੁੰਦਾ, ਉਸਦੀ ਜ਼ਿਆਦਾਤਰ ਬਾਹਰ ਅੰਦਰ ਆਉਣੀ ਜਾਣੀ ਹੁੰਦੀ ਆ ਜਾਂ ਕਾਰ ਮੁਖਤਿਆਰੀ ਉਸਦੇ ਹੱਥ ਹੁੰਦੀ ਆ ਤੇ ਦੋਨਾਂ ਵਿੱਚੋਂ ਇੱਕ ਆ ਜਿਹੜਾ ਉਹ ਕਾਮਾ ਹੁੰਦਾ। ਐਵੇਂ ਹੀ ਸੀ ਜੀ ਸੁਰਜਨ ਸਿੰਘ ਤੇ ਸੁਲੱਖਣ ਸਿੰਘ। ਜਿਹੜਾ ਸੁਰਜਨ ਸਿੰਘ ਸੀਗਾ, ਉਹ ਵੱਡਾ ਸੀਗਾ ਤੇ ਵੱਡਾ ਹੋਣ ਦੇ ਨਾਤੇ ਨਾ ਉਹ ਇੱਕ ਟਰੱਕ ਡਰਾਈਵਰ ਸੀਗਾ। ਟਰੱਕ ਡਰਾਈਵਰ ਜਿਹੜਾ ਕਿ ਦਿਨ ਰਾਤ ਜਾਗ ਕੇ, ਆਪਦੀ ਦਿਨ ਰਾਤਾਂ ਦੀ ਨੀਂਦ ਹਰਾਮ ਕਰਕੇ ਆਪਦੇ ਘਰ ਕਮਾਈ ਭੇਜਦਾ ਸੀ ਤੇ ਦਿਨ ਰਾਤ ਮਿਹਨਤ ਕਰਦਾ ਸੀਗਾ। ਦੂਜਾ ਸੀ ਜੀ ਸੁਲੱਖਣ ਸਿੰਘ, ਜਿਹੜਾ ਕਿ ਛੋਟਾ ਭਾਈ ਸੀ ਉਸਦਾ। ਸੁਲੱਖਣ ਸਿੰਘ ਹੁਣ ਘਰ ਵਿੱਚ ਨਾਲੇ ਤਾਂ ਸਾਰੇ ਘਰ ਦੀ ਕਾਰਗੁਜ਼ਾਰੀ ਵੀ ਸਾਂਭਦਾ ਸੀ ਤੇ ਥੋੜ੍ਹਾ ਚੁਸਤ ਚਲਾਕ ਵੀ ਸੀ। ਪਹਿਲਾਂ ਜਦੋਂ ਸੁਲੱਖਣ ਸਿੰਘ ਕੁਆਰਾ ਸੀਗਾ ਤਾਂ ਉਹਦੇ ਭਾਈ ਦੀ ਸ਼ਾਦੀ ਹੋ ਗਈ ਸੀਗੀ। ਤਾਂ ਉਹ ਭਾਈ ਦੀ ਸ਼ਾਦੀ ਦੇ ਟਾਈਮ ਹੀ ਜਿਹੜਾ ਉਹਨੇ ਇਹ ਚੀਜ਼ ਵਾਚ ਦੇਖ ਲਈ ਸੀ, ਵਾਚ ਕਰ ਲਈ ਸੀਗੀ ਕਿ ਕਿਤੇ ਨਾ ਕਿਤੇ ਜਦੋਂ ਮੇਰਾ ਭਾਈ ਅਲੱਗ ਹੋਊਗਾ ਤਾਂ ਮੇਰੇ ਹੱਥ ਪੱਲੇ ਕੁਛ ਨਾ ਕੁਛ ਆਉਣਾ ਚਾਹੀਦਾ। ਜਿਵੇਂ ਹੀ ਉਸਦਾ ਭਰਾ ਸੁਰਜਨ ਸਿੰਘ ਬਾਹਰ ਮਿਹਨਤ ਕਰਦਾ ਸੀ ਤੇ ਸੁਲੱਖਣ ਸਿੰਘ ਨੇ ਉਦੋਂ ਤੋਂ ਹੀ ਜਿਹੜਾ ਪੈਸੇ ਦਾ ਲੈਣ ਦੇਣ ਆਪਦੇ ਹੱਥ ਵੱਸ ਕਰਕੇ ਥੋੜ੍ਹਾ ਹੀ ਵਿੱਚੋਂ ਹਿੱਸਾ ਰੱਖਣਾ ਸ਼ੁਰੂ ਕਰਤਾ ਸੀਗਾ ਅਲੱਗ ਤੋਂ, ਕਿਉਂਕਿ ਉਹਦੇ ਅੰਦਰ ਨਾ ਇੱਕ ਲਾਲਚ ਪੈਦਾ ਹੋ ਗਿਆ ਸੀ ਕਿ ਹੁਣ ਮੇਰਾ ਭਰਾ ਵਿਆਹਿਆ ਗਿਆ, ਇਸ ਤੋਂ ਬਾਅਦ ਮੇਰਾ ਵੀ ਵਿਆਹ ਹੋ ਜਾਣਾ, ਸਾਡੇ ਪਰਿਵਾਰ ਹੋ ਜਾਣੇ ਆ, ਤੇ ਇਹ ਤੋਂ ਚੰਗਾ ਕਿ ਮੈਂ ਬਾਅਦ ਵਿੱਚ ਔਖਾ ਹੋਵਾਂ, ਕਿਉਂਕਿ ਮੇਰਾ ਭਰਾ ਤਾਂ ਘਰੋਂ ਬਾਹਰ ਰਹਿੰਦਾ। ਐਵੇਂ ਹੀ ਜਿਹੜਾ ਸੁਰਜਨ ਸਿੰਘ ਸੀ, ਉਹ ਵਿਚਾਰਾ ਨਾ ਬਿਲਕੁਲ ਸਾਫ਼ ਦਿਲ ਦਾ ਸੀ। ਉਹਨੂੰ ਇਹ ਸੀ ਕਿ ਮੇਰਾ ਭਾਈ ਘਰੇ ਰਹਿੰਦਾ, ਮੇਰੇ ਮਾਂ ਪਿਓ ਕੋਲੇ, ਮੇਰੀ ਪਤਨੀ ਆ ਘਰ ਵਿੱਚ, ਜਿੰਨਾ ਹੋ ਸਕੇ ਮੈਂ ਕਮਾਈ ਘਰੇ ਭੇਜਾਂ। ਉਹ 2-3 ਮਹੀਨਿਆਂ ਬਾਅਦ ਗੇੜਾ ਮਾਰਦਾ ਹੁੰਦਾ ਸੀ ਆਪਦੇ ਘਰੇ। ਹੁਣ ਥੋੜ੍ਹੇ ਜਿਹੇ ਮਹੀਨਿਆਂ ਬਾਅਦ ਟਾਈਮ ਪੈਣ ਤੇ ਜਿਹੜਾ ਸੁਰਜਨ ਸਿੰਘ ਤੇ ਸੁਲੱਖਣ ਸਿੰਘ ਦਾ ਮਾਂ ਪਿਓ ਸੀ, ਉਹਨਾਂ ਨੇ ਸੋਚਿਆ ਕਿ ਭਾਈ ਹੁਣ ਸੁਲੱਖਣ ਸਿੰਘ ਦਾ ਵੀ ਵਿਆਹ ਕਰ ਦਈਏ, ਕਿਉਂਕਿ ਸਾਡੀ ਉਮਰ ਬਹੁਤ ਹੋ ਗਈ ਆ, ਸਾਡਾ ਕੋਈ ਪਤਾ ਨਹੀਂ। ਮਾਂ ਪਿਓ ਨੇ ਸੁਲੱਖਣ ਸਿੰਘ ਦਾ ਵੀ ਵਿਆਹ ਰਚਾ ਦਿੱਤਾ। ਤੇ ਜਦੋਂ ਹੀ ਸੁਲੱਖਣ ਸਿੰਘ ਦਾ ਵਿਆਹ ਹੋ ਜਾਂਦਾ, ਉਦੋਂ ਹੀ ਸੁਰਜਨ ਸਿੰਘ ਦੇ ਘਰ ਉਹਦੀ ਧਰਮ ਪਤਨੀ ਦੀ ਕੁੱਖੋਂ ਇੱਕ ਬੱਚਾ ਜਨਮ ਲੈਂਦਾ ਥੋੜ੍ਹੇ ਮਹੀਨਿਆਂ ਬਾਅਦ। ਚਲੋ, ਘਰ ਵਿੱਚ ਇੱਕ ਤਾਂ ਸੁਲੱਖਣ ਸਿੰਘ ਦਾ ਭਤੀਜਾ ਹੋ ਜਾਂਦਾ, ਦੂਜੇ ਪਾਸੇ ਉਹਦੀ ਪਤਨੀ ਆ ਜਾਂਦੀ ਆ, ਪਰਿਵਾਰ ਵਧੀਆ ਬਣ ਜਾਂਦਾ। ਲੇਕਿਨ ਜਿਹੜੀ ਲਾਲਚ ਆ, ਕਹਿੰਦੇ ਆ ਕਿ ਲਾਲਚ ਬੁਰੀ ਬਲਾ ਹੁੰਦਾ ਨਾ, ਲਾਲਚ ਦਿਨੋਂ ਦਿਨ ਵੱਧਦਾ ਜਾਂਦਾ, ਦਿਨੋਂ ਦਿਨ ਐਵੇਂ ਹੀ ਚੱਲਦਾ ਜਾਂਦਾ ਕੰਮ। ਤੇ ਜਿਹੜਾ ਸੁਲੱਖਣ ਸਿੰਘ ਆ ਨਾ, ਉਹਨੇ ਚੁਸਤ ਚਲਾਕੀ ਕਰਕੇ ਕਿਤੇ ਨਾ ਕਿਤੇ ਜਿਹੜੀ ਆਪਦੇ ਭਾਈ ਦੀ ਜ਼ਮੀਨ ਆ, ਉਹ ਵੀ ਪਿਓ ਤੋਂ ਆਪਦੇ ਨਾਂ ਲਿਖਾ ਲਈ।
ਜਿਹੜਾ ਉਹਦਾ ਭਰਾ ਸੀਗਾ ਸੁਰਜਨ ਸਿੰਘ, ਉਹਨੂੰ ਕੁਛ ਨਹੀਂ ਸੀ ਪਤਾ ਕਿ ਮੇਰਾ ਭਾਈ ਘਰੇ ਕੀ ਕਰ ਰਿਹਾ, ਕਿਉਂਕਿ ਉਹ ਤਾਂ ਮੋਹ ਦੇ ਲਾਲਚ ਦੇ ਵਿੱਚ ਆ ਕੇ, ਆਪਦੇ ਪਰਿਵਾਰ ਦੀ ਹਮਦਰਦੀ ਦੇ ਵਿੱਚ ਆ ਕੇ ਉਹ ਇਹਨਾਂ ਚੀਜ਼ਾਂ ਨੂੰ ਕਦੇ ਸੋਚ ਹੀ ਨਹੀਂ ਸਕਦਾ ਸੀ ਕਿ ਮੇਰਾ ਸਕਾ ਭਰਾ ਮੇਰੇ ਨਾਲ ਐਵੇਂ ਕਰ ਸਕਦਾ। ਕੀ ਹੁੰਦਾ ਕਿ ਹੁਣ ਮਾਤਾ ਪਿਤਾ ਸਵਰਗਵਾਸ ਹੋ ਜਾਂਦੇ ਆ ਦੋਨਾਂ ਦੇ। ਹੁਣ ਜਿਹੜਾ ਸੁਰਜਨ ਸਿੰਘ ਦਾ ਪੁੱਤਰ ਆ, ਉਹ ਵੀ ਥੋੜ੍ਹਾ ਵੱਡਾ ਹੋ ਜਾਂਦਾ, ਗੱਭਰੂ ਹੋਣ ਲੱਗਦਾ, ਤੇ ਉਧਰ ਸੁਲੱਖਣ ਸਿੰਘ ਦੇ ਘਰ ਕੋਈ ਔਲਾਦ ਨਹੀਂ ਹੁੰਦੀ। ਉਹ ਦੋਨੋਂ ਜੀ ਹੁੰਦੇ ਆ, ਲੇਕਿਨ ਦੋਨੋਂ ਜੀ ਲਾਲਚ ਵਿੱਚ ਆ ਚੁੱਕੇ ਹੁੰਦੇ ਆ। ਤੇ ਉਧਰੋਂ ਜਦੋਂ ਸੁਰਜਨ ਸਿੰਘ ਬਾਹਰ ਟਰੱਕ ਤੇ ਗਿਆ ਹੁੰਦਾ ਨਾ, ਤੇ ਅਚਾਨਕ ਭਿਆਨਕ ਹਾਦਸਾ ਵਾਪਰਦਾ ਤੇ ਜਿਹੜਾ ਸੁਰਜਨ ਸਿੰਘ ਦਾ ਐਕਸੀਡੈਂਟ ਰਾਹੀਂ ਦੇਹਾਂਤ ਹੋ ਜਾਂਦਾ, ਉਹਦੀ ਮੌਤ ਹੋ ਜਾਂਦੀ ਆ। ਤੇ ਹੁਣ ਜਿਹੜਾ ਸੁਰਜਨ ਸਿੰਘ ਦਾ ਸਪੁੱਤਰ ਆ ਜੀਤਾ, ਉਹ 16 ਸਾਲ ਦਾ ਹੁੰਦਾ। ਜੀਤਾ ਜਿਹੜਾ ਕਿ ਆਪਦੀ ਮਾਂ ਦਾ ਇਕਲੌਤਾ ਸਹਾਰਾ ਰਹਿ ਜਾਂਦਾ। ਜਦੋਂ ਉਹਦੇ ਪਿਓ ਦਾ ਭੋਗ ਪੈਂਦਾ ਤੇ ਰਿਸ਼ਤੇਦਾਰ ਚਾਚੇ ਨੂੰ ਕਹਿੰਦੇ ਆ, ਸੁਲੱਖਣ ਸਿੰਘ ਨੂੰ, ਕਿ ਭਾਈ ਇਹ ਹੁਣ ਤੇਰੀ ਜ਼ਿੰਮੇਵਾਰੀ ਬਣ ਗਿਆ, ਸਹੀ ਗਲਤ ਇਹਨੂੰ ਤੂੰ ਦੱਸਣਾ, ਤੂੰ ਇਹਦੇ ਬਾਰੇ ਸੋਚਣਾ। ਉਹ ਰਿਸ਼ਤੇਦਾਰਾਂ ਨੂੰ ਤਾਂ ਹਾਂ ਫੜਾ ਦਿੰਦਾ ਵੀ ਹਾਂ ਠੀਕ ਆ, ਮੈਨੂੰ ਮਨਜ਼ੂਰ ਆ, ਹਨਾ। ਲੇਕਿਨ ਜਿਹੜਾ ਉਹਦੇ ਅੰਦਰ ਜਮਦੂਤ ਲਾਲਚ ਵਾਲਾ ਬੈਠਾ ਹੁੰਦਾ, ਉਹ ਉਹਨੂੰ ਕਿਤੇ ਵੀ ਟਿਕਣ ਨਹੀਂ ਦਿੰਦਾ। ਉਹ ਥੋੜ੍ਹੇ ਮਹੀਨਿਆਂ ਬਾਅਦ ਹੀ ਆਪਦੀ ਭਰਜਾਈ ਨੂੰ ਕਹਿੰਦਾ ਕਿ ਅਸੀਂ ਤਾਂ ਦੋ ਜੀ ਹਾਂ, ਸਾਡਾ ਤਾਂ ਕੋਈ ਖਰਚਾ ਨਹੀਂ ਗਾ, ਮੈਂ ਤਾਂ ਬਾਹਰ ਅੰਦਰ ਵੀ ਜਾਂਦਾ ਰਹਿੰਦਾ, ਤੁਸੀਂ ਮਾਂ ਪੁੱਤ ਆ, ਹੁਣ ਤੇਰਾ ਪੁੱਤ ਪੜ੍ਹਦਾ ਵੀ ਆ, ਭਾਈ ਅਸੀਂ ਤੁਹਾਡਾ ਖਰਚਾ ਨਹੀਂ ਚੱਕ ਸਕਦੇ, ਤੁਹਾਨੂੰ ਜੋ ਹਿੱਸੇ ਆਉਂਦਾ ਤੁਸੀਂ ਆਪਣਾ ਵੰਡ ਲਈਏ, ਹਨਾ। ਉਹ ਕਹਿੰਦੇ ਠੀਕ ਆ। ਹੁਣ ਜਿਹੜਾ 16 ਸਾਲ ਦਾ ਸਪੁੱਤਰ ਆ ਜੀਤਾ, ਉਹਨੂੰ ਸਮਝ ਆਉਂਦੀ ਹੁੰਦੀ ਆ ਕਿ ਮੇਰਾ ਚਾਚਾ ਨਾ ਕਿਤੇ ਨਾ ਕਿਤੇ ਕੋਈ ਗੜਬੜ ਕਰ ਰਿਹਾ। ਜਦੋਂ ਰਿਸ਼ਤੇਦਾਰ ਪੰਚਾਇਤ ਵਾਲੇ ਇਕੱਠੇ ਕੀਤੇ ਜਾਂਦੇ ਆ, ਪੈਲੀ ਦਾ ਵੰਡ ਵਡੇਰਾ ਕੀਤਾ ਜਾਂਦਾ ਹੈ ਤੇ ਕਾਗਜ਼ਾਂ 'ਚ ਵੇਖਿਆ ਜਾਂਦਾ ਵੀ ਘਰ ਦੀ ਜਿੰਨੀ ਵੀ 6 ਕਿੱਲੇ ਜ਼ਮੀਨ ਸੀ, ਸਾਰੀ ਚਾਚੇ ਦੇ ਨਾਮ ਆ। ਤੇ ਜੀਤਾ ਬੜਾ ਆਪਦੇ ਆਪ ਵਿੱਚ ਅਫਸੋਸ 'ਚ ਹੋ ਜਾਂਦਾ ਵੀ ਮੇਰੇ ਚਾਚੇ ਨੇ ਸਾਡੇ ਨਾਲ ਚੰਗੀ ਨਹੀਂ ਕੀਤੀ, ਵੀ ਮੇਰੇ ਪਿਓ ਨੇ ਸਾਰੀ ਉਮਰ ਦੀ ਕਮਾਈ ਖਵਾਤੀ ਮੇਰੇ ਚਾਚੇ ਨੂੰ, ਤੇ ਲੇਕਿਨ ਇਹ ਕੀ ਕੀਤਾ, ਹਨਾ। ਲੇਕਿਨ ਉਹ ਕਹਿੰਦਾ ਹੈ ਕਿ ਇਹਦੇ ਵਿੱਚ ਮੇਰੀ ਕੋਈ ਗਲਤੀ ਨਹੀਂ, ਸਾਡੇ ਬਾਪੂ ਜੀ, ਮਤਲਬ ਕਿ ਮੇਰਾ ਪਿਓ ਜਾਂਦਾ ਹੋਇਆ ਸਾਰੀ ਜ਼ਮੀਨ ਮੇਰੇ ਨਾਂ ਕਰਾ ਕੇ ਗਿਆ, ਕਿਉਂਕਿ ਮੈਂ ਘਰ ਦਾ ਮੁਖਤਿਆਰ ਬੰਦਾ ਸੀ ਤੇ ਮੇਰੇ ਹੱਥ ਹੀ ਲੈਣ ਦੇਣ ਸੀ, ਤੇ ਜਿਹੜਾ ਸਾਡੇ ਘਰ ਦਾ ਕਰਜ਼ਾ ਸੀ ਉਹ ਵੀ ਮੈਂ ਹੀ ਲਾਹਿਆ ਸੀ। ਪਰ ਜੀਤੇ ਦੀ ਮਾਂ ਕਹਿੰਦੀ ਆ ਕਿ ਮੇਰੇ ਪਤੀ ਦੀ ਕਮਾਈ ਕਿੱਧਰ ਗਈ? ਮੇਰੇ ਪਤੀ ਨੇ ਉੱਥੋਂ ਕਮਾ ਕੇ ਤੈਨੂੰ ਪੈਸਾ ਭੇਜਿਆ ਤਾਂ ਹੀ ਕਰਜ਼ਾ ਲੱਥਾ। ਪਰ ਸੁਲੱਖਣ ਸਿੰਘ ਇਹ ਗੱਲ ਤੇ ਨਿਆਂ ਤੇ ਆ ਹੀ ਨਹੀਂ ਸੀ ਰਿਹਾ, ਕਿਉਂਕਿ ਉਹ ਅੰਦਰੋਂ ਕਾਣਾ ਸੀ। ਉਹਨੂੰ ਇਹ ਸੀ ਕਿ ਕਿਹੜਾ ਵੇਲਾ ਹੋਵੇ ਮੈਂ ਘਰ 'ਚ ਕੰਧ ਕਰਾਂ ਤੇ ਇਹਨਾਂ ਤੋਂ ਇੱਕ ਪਾਸਾ ਕਰਾਂ। ਚਲੋ ਉਹੀ ਹੁੰਦਾ ਜੋ ਉਹ ਸੋਚਦਾ। ਘਰ 'ਚ ਕੰਧ ਹੋ ਜਾਂਦੀ ਆ, ਹੁਣ ਮਾਂ ਪੁੱਤ ਅੱਡ ਹੋ ਜਾਂਦੇ ਆ, ਉਹ ਮਰਦ ਤੀਵੀਂ ਦੋਨੇ ਜਾਣੇ ਅਲੱਗ ਹੋ ਜਾਂਦੇ ਆ।
ਲੇਕਿਨ ਉਦੋਂ ਦੂਜੇ ਪਾਸੇ ਸੁਲੱਖਣ ਸਿੰਘ ਹਮੇਸ਼ਾ ਇਹੀ ਸੋਚਦਾ ਕਿ ਜੀਤਾ ਕਿਵੇਂ ਨਾ ਕਿਵੇਂ ਇਹ ਗੱਲ ਨਾ ਹੋ ਜੇ ਕਿ ਇਹ ਤਰੱਕੀ ਕਰ ਲਵੇ। ਪਰ ਜਿਵੇਂ ਹੀ ਉਹ ਸੋਚਦਾ, ਕੁਦਰਤੀ ਤੇ ਉਸੇ ਤਰੀਕੇ ਦਾ ਹੁੰਦਾ ਜਾਂਦਾ। ਹੁਣ ਜੀਤੇ ਦੇ ਪੱਲੇ ਜ਼ਮੀਨ ਨਹੀਂ ਹੁੰਦੀ। ਕਹਿੰਦੇ ਨੇ ਕਿ ਜ਼ਿਮੀਂਦਾਰ ਦੀ ਜ਼ਮੀਨ ਮਾਂ ਹੁੰਦੀ ਆ, ਤੇ ਜਦੋਂ ਉਹਦੇ ਤੋਂ ਉਹਦੀ ਮਾਂ ਖੁੱਸ ਜਾਵੇ ਤਾਂ ਉਹਦਾ ਕੋਈ ਆਸਰਾ ਨਹੀਂ ਰਹਿ ਜਾਂਦਾ। ਤੇ ਉਵੇਂ ਹੀ ਜੀਤਾ ਵਿਚਾਰਾ ਬਣ ਜਾਂਦਾ। ਉਹ ਥੋੜ੍ਹੀ ਜਿਹੀ ਮਾੜੀ ਸੰਗਤ ਵਿੱਚ ਚਲਾ ਜਾਂਦਾ। ਮਾੜੀ ਸੰਗਤ, ਦਾਰੂ ਪੀਣ ਵਾਲੀ, ਨਸ਼ਾ ਕਰਨ ਵਾਲੀ, ਭੁੱਕੀ ਖਾਣ ਵਾਲੀ। ਜੀਤਾ ਹੁਣ 16-17 ਸਾਲ ਦਾ ਹੁੰਦਾ ਤੇ ਉਹ ਇੰਨੀ ਮਾੜੀ ਸੰਗਤ 'ਚ ਜਾਂਦਾ ਕਿ ਉਹਦੀ ਮਾਂ ਜਿਹੜੀ ਉਹ ਆਸੇ-ਪਾਸੇ ਉਹਨੂੰ ਲੱਭਦੀ ਰਹਿੰਦੀ ਆ ਪਿੰਡ 'ਚ ਕਿ ਜੀਤਾ ਤਾਂ ਨਹੀਂ ਵੇਖਿਆ, ਜੀਤਾ ਤਾਂ ਨਹੀਂ ਵੇਖਿਆ। ਤੇ ਜੀਤਾ ਮਾੜੀ ਲਤ 'ਚ ਲੱਗ ਕੇ ਚੋਰੀਆਂ ਡਾਕੇ ਕਰਨ ਲੱਗ ਜਾਂਦਾ। ਪਰ ਉਹ ਚੋਰੀ ਵੀ ਕਰਦਾ ਕਿ ਇਸ ਤਰ੍ਹਾਂ ਦੀ ਚੋਰੀ ਕਿ ਪਿੰਡ ਵਿੱਚ ਉਹਨੇ ਕਦੇ ਕੋਈ ਬਦਨਾਮੀ ਨਹੀਂ ਖੱਟੀ ਹੁੰਦੀ। ਬਾਹਰ ਅੰਦਰ ਉਹ ਰਹਿੰਦਾ, ਬਾਹਰ ਅੰਦਰ ਦਾਰੂ ਦੱਪਾ ਪੀਂਦਾ, ਲੇਕਿਨ ਉਹ ਇੱਜ਼ਤ ਪੱਖੋਂ ਬਹੁਤ ਚੰਗਾ ਹੁੰਦਾ, ਕਿਉਂਕਿ ਉਹ ਇੱਕ ਖਾਨਦਾਨੀ ਪਿਓ ਦਾ ਪੁੱਤਰ ਸੀਗਾ। ਮਾੜੀ ਲਤ ਕਰਕੇ ਕਿਹਾ ਜਾਂਦਾ ਕਿ ਬੰਦਾ ਮਾੜਾ ਨਹੀਂ ਹੁੰਦਾ, ਕਈ ਵਾਰ ਹਾਲਾਤ ਉਹਨੂੰ ਇਹੋ ਜਿਹਾ ਬਣਾ ਦਿੰਦੇ ਆ ਕਿ ਉਹਨੂੰ ਮਾੜਾ ਰਸਤਾ ਚੁਣਨਾ ਪੈਂਦਾ। ਸੇਮ ਹੋਇਆ ਸੀ ਜੀਤੇ ਦੇ ਨਾਲ। ਐਵੇਂ ਜੀਤਾ ਜਦੋਂ ਘਰੋਂ ਬਾਹਰ ਨਿਕਲ ਜਾਂਦਾ, ਮਾਂ ਹੁਣ ਡੇਲੀ ਕਲੇਸ਼ ਕਰਦੀ ਆ ਵੀ ਜੀਤੇ ਤੇਰਾ ਇਹ ਕੰਮ ਮਾੜਾ, ਲੋਕ ਮੈਨੂੰ ਤਾਨੇ ਮਿਹਣੇ ਮਾਰਦੇ ਆ। ਤੇ ਜੀਤਾ ਕਹਿੰਦੇ ਆ ਕਿ ਨਸ਼ਾ ਬੰਦੇ ਦੀ ਸੁਰਤ ਭੁਲਾ ਦਿੰਦਾ ਤੇ ਉਹ ਘਰ ਤਿਆਗ ਦਿੰਦਾ, ਘਰੋਂ ਚਲਿਆ ਜਾਂਦਾ। ਹੁਣ ਇੱਕ ਦਿਨ ਜੀਤੇ ਦੀ ਮਾਂ ਉਹਨੂੰ ਲੱਭਦੀ ਫਿਰਦੀ ਆ, ਉਹ ਪਿੰਡ 'ਚ ਨਹੀਂ ਹੁੰਦਾ। ਤੇ ਉਹ ਜਾ ਕੇ ਸੁਲੱਖਣ ਜਿੱਥੇ ਪੰਚਾਇਤ 'ਚ ਬੈਠਾ ਹੁੰਦਾ ਸੱਥ 'ਚ, ਉੱਥੇ ਜਾ ਕੇ ਆਪਦੇ ਦਿਓਰ ਸੁਲੱਖਣ ਨੂੰ ਕਹਿੰਦੀ ਆ ਕਿ ਸੁਲੱਖਣਾ, ਜੀਤਾ ਨਹੀਂ ਵੇਖਿਆ, ਕਿੱਥੇ ਆ? ਸੁਲੱਖਣ ਕਹਿੰਦਾ, ਸਾਨੂੰ ਤਾਂ ਕੀ ਪਤਾ ਹੋਣਾ ਤੇਰੇ ਜੀਤੇ ਦਾ, ਉਹ ਫਲਾਣਿਆਂ ਦੇ ਘਰ ਮੱਝ ਚੋਰੀ ਹੋ ਗਈ, ਉਹ ਜੀਤੇ ਨੇ ਕੀਤੀ ਹੋਣੀ ਆ, ਮੱਝ ਲੈ ਕੇ ਭੱਜ ਗਿਆ ਹੋਣਾ, ਵੇਚਤੀ ਹੋਣੀ ਆ, ਕਿਤੇ ਨਸ਼ਾ ਪੱਤਾ ਕਰ ਲਿਆ ਹੋਣਾ। ਉੱਥੋਂ ਜੀਤੇ ਦੀ ਮਾਂ ਅੱਖਾਂ ਪੂੰਝਦੀ ਘਰ ਆਉਂਦੀ ਆ ਤੇ ਆਪਦੀ ਕੁੱਖ ਨੂੰ ਦਾਹਾਂ ਮਾਰ ਕੇ ਕਹਿੰਦੀ ਆ ਕਿ ਮੈਂ ਇਹੋ ਜਿਹਾ ਪੁੱਤ ਜੰਮਣਾ ਸੀ, ਆਹ ਦਿਨ ਵੇਖਣੇ ਪੈਣੇ ਸੀ ਮੈਨੂੰ, ਹਨਾ। ਪਰ ਉਹ ਜੀਤੇ ਨੂੰ ਕਹਿ ਕੇ ਆਉਂਦੀ ਆ ਕਿ ਜੀਤਿਆ, ਮੇਰਾ ਪੁੱਤ ਨਸ਼ੇੜੀ ਜ਼ਰੂਰ ਆ ਮੇਰਾ ਪੁੱਤ, ਪਰ ਪਿੰਡ 'ਚੋਂ ਕਲੰਕ ਨਹੀਂ ਲਵਾਊਗਾ। ਚੋਰੀ ਦਾ ਉਹਦਾ ਨਾਮ ਜ਼ਰੂਰ ਲਾਇਆ ਜਾਂਦਾ, ਪਰ ਅੱਜ ਤਾਈਂ ਉਹਨੂੰ ਕਿਸੇ ਨੇ ਚੋਰੀ ਕਰਦੇ ਨੂੰ ਫੜਿਆ ਨਹੀਂ। ਜੀਤਾ ਹੁਣ ਸ਼ਹਿਰ ਚਲਾ ਜਾਂਦਾ। ਸ਼ਹਿਰ ਜਾ ਕੇ ਉਹ ਮਾੜਾ ਮੋਟਾ ਦਿਹਾੜੀ ਦੱਪਾ ਕੰਮਕਾਰ ਕਰਦਾ ਕਿਸੇ ਬਾਣੀਏ ਦੇ। ਉਹਨੂੰ ਉਸ ਟਾਈਮ ਜਿਹੜਾ 25 ਰੁਪਏ, 50 ਰੁਪਏ ਦਿਹਾੜੀ ਮਿਲਦੀ ਆ, ਤੇ ਜੀਤਾ ਆਪਦੀ ਦਿਹਾੜੀ ਕਰਕੇ ਨਸ਼ਾ ਪੱਤਾ ਕਰ ਲੈਂਦਾ, ਦਾਰੂ ਪੀਂਦਾ, ਬਹੁਤ ਜ਼ਿਆਦਾ ਸਿਗਰਟਾਂ ਪੀਂਦਾ, ਭੁੱਕੀ ਖਾਂਦਾ ਨਾ, ਐਵੇਂ ਦੇ ਨਸ਼ੇ ਕਰਦਾ ਉਹ। ਤੇ ਆਈਂ ਨਸ਼ਾ ਕਰਦਾ ਕਰਦਾ ਬੇਡੌਲ ਹੋ ਜਾਂਦਾ। ਜਿੱਥੇ ਕੋਈ ਮਾੜੀ ਮੋਟੀ ਰੋਟੀ ਮਿਲ ਜੇ ਉੱਥੇ ਖਾ ਲਈ, ਨਹੀਂ ਤਾਂ ਨਾ ਖਾਧੀ, ਨਸ਼ੇ 'ਚ ਧੁੱਤ ਹੋ ਕੇ ਸੌਂ ਗਿਆ। ਇੱਕ ਦਿਨ ਉਹ ਤੁਰਿਆ ਜਾਂਦਾ ਨਾ ਆਈਂ, ਇੱਕ ਦੂਰ ਜਾ ਕੇ ਕੋਠਾ ਵੇਖਦਾ। ਕੋਠੇ ਦੇ ਵਿੱਚ ਜਾ ਕੇ ਦੇਖਦਾ ਕਿ ਦੂਰ ਇੱਕ ਬਲਬ ਜਗ ਰਿਹਾ ਤੇ ਉੱਥੇ ਜਾਂਦਾ। ਉੱਥੇ ਜਾ ਕੇ ਦੇਖਦਾ ਕਿ ਇੱਕ ਰਾਣੋ ਨਾਮ ਦੀ ਔਰਤ ਆ ਜਿਹੜੀ ਉਹ ਕੋਠੇ ਦੇ ਵਿੱਚ ਰਹਿ ਰਹੀ ਆ। ਜੀਤਾ ਹੁਣ ਉੱਥੇ ਜਾਂਦਾ ਤੇ ਉੱਥੇ ਜਾ ਕੇ ਆਰਾਮ ਨਾਲ ਇੱਕ ਉਹ ਕੋਠੇ ਦੇ ਬਾਹਰ ਆ ਪੜਛੱਤੀ ਮੂਹਰੇ ਪੈ ਜਾਂਦਾ। ਜਦੋਂ ਜੀਤੋ, ਸੌਰੀ, ਰਾਣੋ ਦੇਖਦੀ ਆ ਕਿ ਇਹ ਕੌਣ ਹੈ, ਵੀ ਇਹ ਬੰਦਾ ਕੌਣ ਆ। ਹੁਣ ਇੱਥੇ ਰਾਣੋ ਕੌਣ ਆ, ਰਾਣੋ ਦੀ ਕਹਾਣੀ ਕੀ ਆ? ਰਾਣੋ ਇੱਕ ਹਾਲਾਤਾਂ ਦੀ ਮਾਰੀ ਹੋਈ ਔਰਤ ਆ, ਅਣਵਿਆਹੀ ਕੁੜੀ ਆ, ਜਿਹਦੀ ਕਿ ਮਾਂ ਪਿਓ ਦੀ ਡੈਥ ਹੁੰਦੀ ਆ ਤੇ ਉਹਦਾ ਵੀ ਚਾਚਾ ਜਿਹੜਾ ਉਹਨੂੰ ਜਿਸਮ ਫਰੋਸ਼ੀ ਦੇ ਧੰਦੇ ਵਿੱਚ ਵੇਚ ਦਿੰਦਾ ਹੈ ਨਾ। ਉਹਦਾ ਚਾਚਾ ਜਿਹੜਾ ਰਾਣੋ ਦੀ ਬੋਲੀ ਲਾਉਂਦਾ ਸ਼ਹਿਰ ਵਿੱਚ, ਤੇ ਉਹ ਰਾਣੋ ਕੋਲੇ ਅਕਸਰ ਗੈਰ ਮਰਦ ਆਉਂਦੇ ਆ ਤੇ ਪੈਸਾ ਦੇ ਕੇ ਉਹਦੇ ਜਿਸਮ ਦਾ ਜਿਹੜਾ ਕਿ ਵਪਾਰ ਕਰਦੇ ਆ ਨਾ। ਰਾਣੋ ਇੱਕ ਅਜਿਹੀ ਮਜਬੂਰ ਕੁੜੀ ਆ ਜਿਹਦਾ ਕਿ ਹੋਰ ਕੋਈ ਹੀਲਾ ਵਸੀਲਾ ਨਹੀਂ, ਲੇਕਿਨ ਇਹਦੇ ਨਾਲ ਨਾਲ ਉਹ ਇੱਕ ਮਨਿਆਰੀ ਦੀ ਦੁਕਾਨ ਤੇ ਕੰਮ ਕਰਦੀ ਆ ਸ਼ਹਿਰ ਦੇ ਵਿੱਚ। ਤਾਂ ਉਹ ਦੇਖਦੀ ਆ ਕਿ ਇਹ ਬੰਦਾ ਕੌਣ ਆ, ਹੈ ਨਾ। ਉਹ ਕਹਿੰਦੀ ਆ ਕਿ ਜੇਕਰ ਕੋਈ ਮਰਦ ਬੰਦਾ ਆਉਂਦਾ, ਉਹ ਮੇਰੇ ਚਾਚੇ ਦੇ ਥਰੂ ਆਉਂਦਾ ਤੇ ਉਹ ਸਿੱਧਾ ਆ ਕੇ ਇੱਥੇ ਮੇਰੇ ਜਿਸਮ ਬਾਰੇ ਪੁੱਛਦਾ ਤੇ ਮੇਰੇ ਨਾਲ ਕੋਈ ਰਿਲੇਸ਼ਨ ਬਣਾ ਕੇ ਚਲਾ ਜਾਂਦਾ, ਪਰ ਇਹ ਬੰਦਾ ਕੁਝ ਬੋਲ ਨਹੀਂ ਰਿਹਾ ਕਿਉਂਕਿ ਜੀਤਾ ਉਸ ਟਾਈਮ ਨਸ਼ੇ 'ਚ ਹੁੰਦਾ ਬਿਲਕੁਲ। ਉਹ ਵੇਖਦੀ ਆ, ਉਹ ਸਾਰੀ ਰਾਤ ਜੀਤਾ ਉੱਥੇ ਹੀ ਪਿਆ ਰਹਿੰਦਾ। ਸਵੇਰੇ ਉਹ ਵੇਖਦੀ ਆ, ਉੱਠਦੀ ਆ, ਉਠਾਉਂਦੀ ਆ ਉਹਨੂੰ, ਉਠਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਨਸ਼ੇ ਦੇ ਵਿੱਚ ਧੁੱਤ ਨੀਂਦ 'ਚ ਪਿਆ ਹੁੰਦਾ। ਹੁਣ ਰਾਣੋ ਸਵੇਰ ਦੀ ਚਾਹ ਬਣਾਉਂਦੀ ਆ, ਚਾਹ ਬਣਾ ਕੇ ਨਾ ਦੋ ਬਾਟੀਆਂ ਵਿੱਚ ਪਾਉਂਦੀ ਆ। ਉਹ ਸੋਚਦੀ ਆ ਕਿ ਕੋਈ ਰਾਹੀ ਪਾਂਧੀ ਆ, ਵੀ ਇਹ ਕੋਈ ਹੋਊਗਾ, ਮੈਂ ਇਹਨੂੰ ਚਾਹ ਪਾਣੀ ਤਾਂ ਪਿਆਵਾਂ। ਉਹ ਜੀਤੇ ਨੂੰ ਉਠਾ ਕੇ ਚਾਹ ਪਿਆਉਂਦੀ ਆ। ਚਾਹ ਪਿਆਉਣ ਤੋਂ ਬਾਅਦ ਉਹ ਕਹਿੰਦੀ ਆ ਕਿ ਮੈਂ ਕੰਮ ਤੇ ਚੱਲੀ ਆ, ਤੂੰ ਇਸੇ ਪੜਛੱਤੀ ਵਿੱਚ ਜੇ ਰਹਿਣਾ ਤਾਂ ਰਹਿ ਸਕਦਾ ਤੇ ਲੇਕਿਨ ਮੈਂ ਤਾਂ ਦੁਕਾਨ ਤੇ ਜਾ ਰਹੀ ਹਾਂ। ਹੁਣ ਜੀਤਾ ਉਹਨੂੰ ਪੁੱਛਦਾ ਕਿ ਅੱਛਾ, ਮੈਂ ਇੱਥੇ ਰਹਿ ਸਕਦਾ ਨਾ? ਤੇ ਉਹ ਕਹਿੰਦੀ, ਹਾਂ, ਤੂੰ ਰਹਿ ਸਕਦਾ। ਉਹ ਉੱਥੇ ਹੀ ਪਿਆ ਰਹਿੰਦਾ ਸਾਰਾ ਦਿਨ। ਪੈਣ ਤੋਂ ਬਾਅਦ ਸ਼ਾਮ ਨੂੰ ਰਾਣੋ ਆਉਂਦੀ ਆ, ਆ ਕੇ ਦੇਖਦੀ ਆ ਕਿ ਜੀਤਾ ਉੱਥੇ ਹੀ ਪਿਆ। ਰਾਣੋ ਆ ਕੇ ਚਾਵਲ ਬਣਾਉਂਦੀ ਆ, ਚਾਵਲ ਬਣਾ ਕੇ ਜੀਤੇ ਨੂੰ ਵੀ ਇੱਕ ਥਾਲੀ 'ਚ ਪਰੋਸਦੀ ਆ ਤੇ ਆਪ ਵੀ ਖਾਂਦੀ ਆ ਤੇ ਰਾਤ ਨੂੰ ਉਵੇਂ ਆਪਦੇ ਕਮਰੇ 'ਚ ਸੌਂ ਜਾਂਦੀ ਆ ਤੇ ਜੀਤਾ ਬਾਹਰ ਹੁੰਦਾ। ਲੇਕਿਨ ਰਾਣੋ ਆਪਦੀ ਜਿਹੜੀ ਰਜਾਈ ਆ ਇੱਕ ਸੰਦੂਕ ਵਿੱਚੋਂ ਕੱਢਦੀ ਆ ਤੇ ਉਹ ਜੀਤੇ ਨੂੰ ਦੇ ਦਿੰਦੀ ਆ ਵੀ ਬਹੁਤ ਜ਼ਿਆਦਾ ਠੰਡ ਆ ਨਾ। ਹੁਣ ਰਾਣੋ ਰਾਤ ਨੂੰ ਪਈ ਸੋਚਦੀ ਆ ਕਿ ਇਹ ਕੌਣ ਬੰਦਾ ਹੋ ਸਕਦਾ ਹੈ, ਪਹਿਲਾ ਬੰਦਾ ਮੇਰੇ ਇਸ ਕੋਠੇ ਤੇ ਆਉਣ ਵਾਲਾ ਜਿਹਨੇ ਮੇਰੇ ਜਿਸਮ ਬਾਰੇ ਨਾ ਤਾਂ ਕੋਈ ਗੱਲ ਕੀਤੀ ਆ, ਕੋਈ ਨੇੜਤਾ ਨਹੀਂ ਵਧਾਈ। ਇਹ ਕੌਣ ਹੋ ਸਕਦਾ? ਇਹ ਕੋਈ ਸਹੀ ਇਨਸਾਨ ਹੀ ਹੋ ਸਕਦਾ। ਉਹ ਰਾਤੋਂ ਰਾਤ ਸੋਚਦੀ ਆ, ਸਵੇਰੇ ਫੇਰ ਉੱਠਦੀ ਆ ਆਈਂ ਤੇ ਉੱਠਣ ਸਾਰ ਕਹਿੰਦੀ ਆ ਕਿ ਚਾਹ ਪੀ ਲਾ। ਚਾਹ ਬਣਾਉਂਦੀ ਆ ਤੇ ਸਵੇਰੇ ਰੋਟੀ ਬਣਾ ਕੇ ਜੀਤੇ ਨੂੰ ਖਵਾ ਕੇ ਜਾਂਦੀ ਆ।
ਇੱਕ ਦੋ ਦਿਨ ਆਈਂ ਚੱਲਦਾ ਤੇ ਜੀਤਾ ਜਿਹੜਾ ਉੱਥੇ ਨਸ਼ੇ 'ਚ ਧੁੱਤ ਹੋਇਆ ਰਹਿੰਦਾ। ਤੇ ਦਿਨੇ ਜਿਸ ਦਿਨ ਤੀਜੇ ਦਿਨ ਰਾਣੋ ਕੰਮ ਤੇ ਜਾਂਦੀ ਹੈ ਨਾ, ਤੇ ਜੀਤਾ ਵੀ ਕੰਮ ਤੇ ਚਲਾ ਜਾਂਦਾ। ਉਹ ਇੱਕ ਸ਼ੈਲਰ ਵਿੱਚ ਕੰਮ ਤੇ ਜਾਂਦਾ, ਉੱਥੋਂ 25 ਰੁਪਏ ਦਿਹਾੜੀ ਲੈ ਕੇ ਆਉਂਦਾ ਤੇ ਆਉਂਦਾ ਬੋਤਲ ਲੈ ਆਉਂਦਾ ਤੇ ਬੋਤਲ ਪੀ ਕੇ ਨਸ਼ੇ ਵਿੱਚ ਧੁੱਤ ਹੋ ਕੇ ਫਿਰ ਪੈ ਜਾਂਦਾ। ਰਾਣੋ ਆਉਂਦੀ ਆ, ਦੇਖਦੀ ਆ ਤੇ ਉਹਨੂੰ ਬੜੀ ਗੰਦੀ ਸਮੈਲ, ਮੁਸ਼ਕ ਆ ਰਿਹਾ ਹੁੰਦਾ। ਉਹ ਕਹਿੰਦੀ ਆ ਕਿ ਇਹ ਤੂੰ ਕੀ ਕੀਤਾ, ਤੂੰ ਕੋਈ ਨਸ਼ਾ ਕੀਤਾ? ਤੇ ਜੀਤਾ ਕਹਿੰਦਾ, ਹਾਂ ਮੈਂ ਨਸ਼ਾ ਕੀਤਾ, ਮੈਂ ਨਸ਼ਾ ਕਰਦਾ ਵੀ ਆ। ਫਿਰ ਰਾਣੋ ਉੱਥੋਂ ਗੱਲਬਾਤ ਸ਼ੁਰੂ ਕਰਦੀ ਆ। ਉਹ ਕਹਿੰਦੀ ਆ ਕਿ ਤੈਨੂੰ ਅੱਜ ਤੀਸਰਾ ਦਿਨ ਹੋ ਗਿਆ ਇੱਥੇ ਪਏ ਨੂੰ, ਤੂੰ ਕੌਣ ਆ, ਕਿੱਥੋਂ ਆਇਆ ਵਾਂ? ਤੇ ਜੀਤਾ ਸਾਰੀ ਗੱਲ ਦੱਸਦਾ ਕਿ ਮੈਂ ਇੱਕ ਚੰਗੇ ਜ਼ਿਮੀਂਦਾਰ ਦਾ ਸਪੁੱਤਰ ਆ, ਮੇਰੇ ਚਾਚੇ ਨੇ ਮੇਰੇ ਨਾਲ ਐਂ ਕੀਤਾ, ਇੱਥੋਂ ਮੈਂ ਇਸ ਲੀਹ ਤੇ ਪੈ ਗਿਆ। ਹੁਣ ਮੇਰੇ ਘਰ ਵਿੱਚ ਇੱਕ ਬੇਬੇ ਆ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦਾ ਕਦੇ ਵੀ ਘਰ 'ਚ, ਤੇ ਮੈਂ ਬਹੁਤ ਦੁਖੀ ਆ, ਮੈਂ ਆਪਦਾ ਕਮਾਈ ਕਰਕੇ ਨਸ਼ਾ ਕਰ ਲੈਂਦਾ। ਤੇ ਰਾਣੋ ਵੀ ਆਪਦੀ ਕਹਾਣੀ ਦੱਸਦੀ ਆ ਵੀ ਮੇਰੇ ਨਾਲ ਐਂ ਹੋਇਆ ਹਨਾ, ਕਿ ਮੇਰੀ ਤਾਂ ਇਹੋ ਜਿਹੀ ਜ਼ਿੰਦਗੀ ਆ। ਪਰ ਜੀਤਾ ਕਹਿੰਦਾ ਕਿ ਕੀ ਤੂੰ ਇਹ ਜ਼ਿੰਦਗੀ ਛੱਡ ਨਹੀਂ ਸਕਦੀ? ਰਾਣੋ ਕਹਿੰਦੀ ਕਿ ਮੇਰੀ ਮਜਬੂਰੀ ਆ, ਮੇਰੇ ਕੋਲੇ ਹੋਰ ਕੋਈ ਆਮਦਨ ਦਾ ਸਾਧਨ ਨਹੀਂ, ਤੇ ਇੱਥੋਂ ਤੱਕ ਜੇ ਮੈਂ ਛੱਡ ਵੀ ਦਿੰਦੀ ਆ ਤਾਂ ਇਹ ਕਲੰਕ ਮੇਰੇ ਮੱਥੇ ਤੇ ਲੱਗ ਹੀ ਚੁੱਕਾ ਕਿ ਮੈਂ ਇਸ ਜਿਹੜੀ ਆ ਕਲੰਕ ਦੇ ਵਿੱਚੋਂ ਕਾਫੀ ਟਾਈਮ ਤੋਂ ਲੰਘ ਰਹੀ ਆ। ਹੁਣ ਜੀਤਾ ਜਿਹੜਾ ਸੋਚਦਾ ਤੇ ਸੋਚਦਾ, ਕਹਿੰਦਾ ਹੈ ਰਾਣੋ ਨੂੰ ਕਿ ਬਸ ਤੂੰ ਅੱਜ ਤੋਂ ਬਾਅਦ ਕੰਮ ਤੇ ਨਹੀਂ ਜਾਏਂਗੀ, ਮੈਂ ਕਮਾਈ ਕਰਕੇ ਲਿਆਉਂਗਾ। ਹੁਣ ਰਾਣੋ ਸੋਚਦੀ ਆ ਕਿ ਇਹ ਅਣਜਾਣ ਬੰਦਾ, ਮੈਨੂੰ ਕੀ ਪਤਾ ਵੀ ਇਹ ਕੌਣ ਆ ਹਨਾ। ਪਰ ਕਿਤੇ ਨਾ ਕਿਤੇ ਉਹ ਸੋਚਦੀ ਆ ਕਿ ਇਹ ਬੰਦਾ ਗਲਤ ਵੀ ਨਹੀਂ ਹੋ ਸਕਦਾ, ਕਿਉਂਕਿ ਅੱਜ ਇਹਨੂੰ ਤੀਸਰਾ ਦਿਨ ਆ, ਇਹ ਇੱਥੇ ਹੀ ਰਹਿ ਰਿਹਾ, ਇਹਨੇ ਤਾਂ ਮੈਨੂੰ ਕੁਛ ਮੇਰੇ ਜਿਸਮ ਬਾਰੇ ਪੁੱਛਿਆ ਵੀ ਨਹੀਂ। ਹੁਣ ਜੀਤਾ ਰਾਣੋ ਨੂੰ ਕਹਿੰਦਾ ਹੈ ਕਿ ਰਾਣੋ, ਅੱਜ ਤੂੰ ਮਨਿਆਰੀ ਦੀ ਦੁਕਾਨ ਤੇ ਵੀ ਨਹੀਂ ਜਾਏਂਗੀ ਤੇ ਕਿਸੇ ਗੈਰ ਮਰਦ ਨੂੰ ਇੱਥੇ ਵੀ ਨਹੀਂ ਆਉਣ ਦੇਂਗੀ, ਕਿਉਂਕਿ ਮੈਂ ਅੱਜ ਦਿਹਾੜੀ ਕਰਨ ਜਾਊਂਗਾ। ਤਾਂ ਰਾਣੋ ਕਹਿੰਦੀ ਆ ਕਿ ਦੇਖ ਜੀਤੇ, ਨਸ਼ਾ ਤਾਂ ਬਹੁਤ ਤਰ੍ਹਾਂ ਦਾ ਹੁੰਦਾ, ਲੇਕਿਨ ਜੇ ਬੰਦੇ ਨੂੰ ਨਸ਼ਾ ਕਮਾਈ ਦਾ, ਮਿਹਨਤ ਦਾ, ਕੰਮ ਦਾ, ਲਾਲਚ ਦਾ, ਪੈਸੇ ਦਾ ਹੋਵੇ ਤਾਂ ਉਹ ਸਾਡੀ ਜ਼ਿੰਦਗੀ ਬਦਲ ਸਕਦਾ। ਹੁਣ ਜੀਤਾ ਇਸ ਗੱਲ ਤੇ ਗੌਰ ਕਰਦਾ ਕਿ ਹਾਂ, ਨਸ਼ਾ ਮਿਹਨਤ ਦਾ ਵੀ ਤਾਂ ਹੋ ਸਕਦਾ। ਉਹ ਸੋਚਦਾ ਕਿ ਬਸ ਅੱਜ ਮੈਂ ਦਾਰੂ ਨਹੀਂ ਪੀਣੀ। ਹੁਣ ਉਹ ਕੰਮ ਤੇ ਜਾਂਦਾ ਤੇ ਕੰਮ ਤੋਂ ਆਉਂਦਾ ਹੋਇਆ ਉੱਥੋਂ 25 ਰੁਪਏ ਲਿਆਉਂਦਾ ਕਮਾ ਕੇ ਆਉਂਦਾ ਹੋਇਆ। ਸ਼ਾਮ ਨੂੰ ਜੀਤਾ ਆਉਂਦਾ, ਦੁੱਧ ਦੇ ਪੈਕਟ ਲਿਆਉਂਦਾ ਤੇ ਰਾਣੋ ਉਹਦੇ ਵਾਸਤੇ ਆਥਣ ਦਾ ਭੋਜਨ ਤਿਆਰ ਕਰੀ ਬੈਠੀ ਹੁੰਦੀ ਆ। ਦੋਨਾਂ ਨੂੰ ਜਿਵੇਂ ਇੱਕ ਨਾ ਜਿਉਣ ਦਾ ਸਹਾਰਾ ਮਿਲ ਜਾਂਦਾ, ਪਰ ਦੋਨੋਂ ਅਣਜਾਣ ਹੁੰਦੇ ਆ ਕਿ ਰਾਣੋ ਨੂੰ ਵੀ ਲੱਗਦਾ ਕਿ ਸ਼ਾਇਦ ਮੈਂ ਇੱਥੇ ਇੱਕ ਡਰ ਰਹਿਤ ਹੋ ਗਈ ਆ, ਮੈਨੂੰ ਕਿਸੇ ਦਾ ਆਸਰਾ ਹੋ ਗਿਆ। ਤੇ ਜੀਤਾ ਕਹਿੰਦਾ ਕਿ ਇਹ ਅਣਜਾਣ ਔਰਤ ਜਿਹੜੀ ਮੇਰੇ ਬਾਰੇ ਕੁਝ ਜਾਣਦੀ ਨਹੀਂ, ਪਰ ਫਿਰ ਵੀ ਇਹਨੇ ਮੈਨੂੰ ਰਹਿਣ ਲਈ ਪਨਾਹ ਦਿੱਤੀ, ਜਦ ਕਿ ਮੈਂ ਬਹੁਤ ਨਸ਼ੇ ਵਿੱਚ ਸੀ। ਉਹ ਕਹਿੰਦਾ ਕਿ ਇਹ ਔਰਤ ਦਾ ਨਾਲ ਮੈਂ ਕਦੇ ਮਾੜਾ ਨਹੀਂ ਹੋਣ ਦੇਵਾਂਗਾ। ਤੇ ਉਹ ਸ਼ਾਮ ਨੂੰ ਆਉਂਦਾ, ਰੋਟੀ ਪਾਣੀ ਖਾਂਦਾ ਤੇ ਉੱਥੇ ਹੀ ਬਾਹਰ ਪੜਛੱਤੀ ਦੇ ਵਿੱਚ ਪੈ ਜਾਂਦਾ।
ਤੇ ਹੁਣ ਰਾਣੋ ਦੇਖਦੀ ਆ ਕਿ ਬਾਹਰ ਨਾ ਮੀਂਹ ਪੈ ਰਿਹਾ ਹੁੰਦਾ, ਮੀਂਹ ਪੈਂਦਾ ਤੇ ਜਿਹੜੀ ਪੜਛੱਤੀ ਉਹ ਚੋ ਰਹੀ ਹੁੰਦੀ ਆ ਤੇ ਉਹ ਜਿਹੜੀ ਉਹਦੇ ਤੇ ਜੀਤੇ ਤੇ ਰਜਾਈ ਹੁੰਦੀ ਉਹ ਬਿਲਕੁਲ ਭਿੱਜ ਜਾਂਦੀ ਆ। ਰਾਣੋ ਜਦੋਂ ਵੇਖਦੀ ਆ ਸਵੇਰੇ, ਉਹ ਜੀਤੇ ਨੂੰ ਉਠਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਜੀਤਾ ਜਿਹੜਾ ਕਿ ਕਾਂਬੇ ਨਾਲ ਬੁਖਾਰ ਦਾ ਭੰਨਿਆ ਪਿਆ ਹੁੰਦਾ। ਰਾਣੋ ਆਪਣੇ ਵਾਲੀ ਰਜਾਈ ਚੱਕਦੀ ਆ, ਜੀਤੇ ਤੇ ਦਿੰਦੀ ਆ ਤੇ ਉਹਨੂੰ ਅੰਦਰ ਆਪਦੇ ਕਮਰੇ ਵਿੱਚ ਪਾਉਂਦੀ ਆ। ਕਹਿੰਦੀ ਆ ਕਿ ਮੈਂ ਅੱਜ ਕੰਮ ਤੇ ਜਾਊਂਗੀ ਤੇ ਤੂੰ ਇੱਥੇ ਆਰਾਮ ਕਰ। ਪਰ ਜੀਤਾ ਕਹਿੰਦਾ ਕਿ ਰਾਣੋ, ਮੈਨੂੰ ਜਿਹੜਾ ਬੁਖਾਰ ਹੋਇਆ ਨਾ, ਉਹ ਮੇਰਾ ਬੁਖਾਰ ਮੈਨੂੰ ਠੰਡ ਨਾਲ ਜਾਂ ਮੀਂਹ ਨਾਲ ਨਹੀਂ ਹੋਇਆਗਾ, ਮੈਨੂੰ ਨਾ ਰਾਤ ਇੱਕ ਬਹੁਤ ਭਿਆਨਕ ਸੁਪਨਾ ਆਇਆ। ਉਹ ਕਹਿੰਦੀ, ਅੱਛਾ, ਕੀ ਸੁਪਨਾ ਆਇਆ? ਕਹਿੰਦਾ ਕਿ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਮੇਰੀ ਬੇਬੇ ਮੈਨੂੰ ਆਵਾਜ਼ਾਂ ਮਾਰਦੀ ਪਈ ਆ, ਗਲੀਆਂ 'ਚ ਲੱਭਦੀ ਪਈ ਆ। ਉਹ ਕਹਿੰਦੀ, ਅੱਛਾ, ਫਿਰ ਤੂੰ ਆਪਦੀ ਬੇਬੇ ਕੋਲ ਚਲਿਆ ਕਿਉਂ ਨਹੀਂ ਜਾਂਦਾ? ਕਹਿੰਦਾ ਕਿ ਮੈਂ ਉਸ ਪਿੰਡ ਵਿੱਚ ਵੜਨਾ ਨਹੀਂ ਚਾਹੁੰਦਾ, ਕਿਉਂਕਿ ਉਸ ਪਿੰਡ ਵਿੱਚ ਮੇਰੇ ਜਜ਼ਬਾਤਾਂ ਦਾ ਕਾਤਲ ਮੇਰਾ ਚਾਚਾ ਰਹਿੰਦਾ। ਉਹ ਕਹਿੰਦੀ, ਅੱਛਾ। ਕਹਿੰਦੀ, ਇਹ ਤਾਂ ਨਹੀਂ ਹੋ ਸਕਦਾ ਵੀ ਤੂੰ ਆਪਦੇ ਚਾਚੇ ਦੇ ਬਦਲੇ ਆਪਦੀ ਮਾਂ ਨੂੰ ਜਨਮ ਦੇਣ ਵਾਲੀ ਨੂੰ ਛੱਡ ਦੇਵੇਂ। ਕਿ ਜੀਤਿਆ, ਜੇ ਤੂੰ ਮੇਰੀ ਗੱਲ ਮੰਨੇ ਤਾਂ ਤੈਨੂੰ ਪਿੰਡ ਜਾਣਾ ਚਾਹੀਦਾ। ਉਹ ਕਹਿੰਦਾ ਕਿ ਮੈਂ ਵੀ ਸੋਚ ਰਿਹਾ ਕਿ ਮੈਨੂੰ ਇੱਕ ਵਾਰ ਮੇਰੀ ਬੇਬੇ ਨੂੰ ਜ਼ਰੂਰ ਮਿਲਣਾ ਚਾਹੀਦਾ, ਕਿਉਂਕਿ ਮੇਰਾ ਬਾਪ ਤਾਂ ਉਹਦਾ ਆਸਰਾ ਹਮੇਸ਼ਾ ਲਈ ਛੱਡ ਗਿਆ, ਲੇਕਿਨ ਮੈਂ ਤਾਂ ਹਜੇ ਜਿਉਂਦਾ ਨਾ। ਜੀਤਾ ਜਿਹੜਾ ਕਿ 2-3 ਦਿਨ ਤੋਂ ਦਾਰੂ ਵੀ ਛੱਡ ਚੁੱਕਾ ਸੀ, ਉਹਦੀ ਜ਼ਿੰਦਗੀ ਦਾ ਇਹੋ ਜਿਹਾ ਬਦਲਾਵ ਆ ਗਿਆ ਸੀ। ਬੇਸ਼ੱਕ ਜਿਹੜਾ ਰਾਣੋ ਦਾ ਕੋਠਾ ਸੀ ਉਹ ਇੱਕ ਕਲੰਕ ਭਰਿਆ ਏਰੀਆ ਸਮਝਿਆ ਜਾਂਦਾ ਸੀ, ਪਰ ਉਹ ਕੋਠਾ, ਉਹ ਰਾਣੋ ਜਿਹਨੇ ਜੀਤੇ ਨੂੰ ਇੱਕ ਨਵੀਂ ਜ਼ਿੰਦਗੀ, ਨਵੀਂ ਰੂਹ ਦੇ ਦਿੱਤੀ ਸੀ, ਉਹ ਸੋਚਦਾ ਸੀ ਕਿ ਮੈਂ ਆਪਦੀ ਮਾਂ ਨੂੰ ਜਾ ਕੇ ਮਿਲਾਂ। ਹੁਣ ਰਾਣੋ ਵੀ ਸੋਚਦੀ ਸੀ ਕਿ ਇਹ ਆਪਦੀ ਮਾਂ ਨੂੰ ਜਾ ਕੇ ਜ਼ਰੂਰ ਮਿਲੇ। ਉੱਧਰ ਜਿਹੜੀ ਜੀਤੇ ਦੀ ਮਾਂ ਸੀ, ਉਹਦੀ ਤਾਂ ਵਿਚਾਰੀ ਦੀ ਅੱਖਾਂ ਦੀ ਰੌਸ਼ਨੀ ਵੀ ਮੱਧਮ ਪੈ ਗਈ ਸੀ ਰੋ ਰੋ ਕੇ, ਇੰਤਜ਼ਾਰ ਕਰਕੇ ਕਿ ਮੇਰਾ ਪੁੱਤ ਕਿਸੇ ਦਿਨ ਤਾਂ ਵਾਪਸ ਆਊਗਾ। ਉਹਦੀ ਮਾਂ ਨਾ ਇੱਕ ਦਿਨ, ਜੀਤੇ ਦੀ ਮਾਂ ਰਾਤ ਨੂੰ ਬੈਠੀ ਹੁੰਦੀ ਆ, ਅਚਾਨਕ ਦਰਵਾਜ਼ਾ ਖੜਕਦਾ। ਦਰਵਾਜ਼ਾ ਖੜਕਦਾ ਤੇ ਉਹਨੂੰ ਲੱਗਦਾ ਕਿ ਸ਼ਾਇਦ ਕੋਈ ਆਇਆ ਸਾਡੇ ਘਰ ਦੇ ਵਿੱਚ, ਕਿਉਂਕਿ ਮਾਂ ਹਮੇਸ਼ਾ ਪੁੱਤ ਨੂੰ ਹੀ ਉਡੀਕਦੀ ਸੀ ਤੇ ਉਹਨੂੰ ਲੱਗਿਆ ਕਿ ਜੀਤਾ ਆ ਗਿਆ। ਜਦੋਂ ਉਹ ਦਰਵਾਜ਼ਾ ਖੋਲ੍ਹਣ ਗਈ, ਪਰ ਉਹ ਜੀਤਾ ਨਹੀਂ ਸੀ ਉੱਥੇ, ਉਹ ਸ਼ਖਸ ਸੀਗਾ, ਹੋਰ ਸ਼ਖਸ ਸੀ, ਜਿਹਦੀ ਅੱਗੋਂ ਤੋਂ ਕੋਈ ਹੋਰ ਕਹਾਣੀ ਆ, ਉਹ ਆਪਾਂ ਕੱਲ੍ਹ ਦੇ ਐਪੀਸੋਡ ਵਿੱਚ ਦੱਸਾਂਗੇ। ਅੱਜ ਲਈ ਇੰਨਾ ਹੀ ਆ। ਉਮੀਦ ਆ ਕਿ ਤੁਸੀਂ ਕੱਲ੍ਹ ਦੇ ਐਪੀਸੋਡ ਦੀ ਵੇਟ ਕਰੋਗੇ। ਅੱਜ ਇਹ ਕਹਾਣੀ ਦਾ ਪਹਿਲਾ ਐਪੀਸੋਡ ਆ, ਕੱਲ੍ਹ ਨਵਾਂ ਐਪੀਸੋਡ ਲੈ ਕੇ ਆਵਾਂਗੇ। ਅੱਜ ਲਈ ਧੰਨਵਾਦ ਜੀ।